ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭਾਈ ਆਹ ਵੀਡੀਓ ਦੇਖ ਕੇ ਸੱਚੀ ਹੁਣ ਕੀ ਕਹੀਏ, ਸੱਚੀ ਗੱਲ ਹੈ, ਜਨਾਨੀਆਂ ਦਾ ਇੰਨਾ ਸਰ ਗਿਆ, ਇਸ ਹੱਦ ਤੱਕ ਜਾ ਸਕਦੀਆਂ ਨੇ, ਕਦੇ ਸੋਚਿਆ ਹੀ ਨਹੀਂ ਸੀ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਜਿਹੜਾ ਬਾਬਾ ਬੈਠਿਆ, ਅਘੋਰੀ ਬਾਬਾ, ਨਾਗਾ ਬਾਬਾ ਬੈਠਿਆ ਤੇ ਉਹ ਆਉਂਦੀ ਆ ਮੱਥਾ ਟੇਕਣ ਆਉਂਦੀ ਆ। ਚਲੋ ਠੀਕ ਹੈ, ਮੱਥਾ ਤੁਸੀਂ ਟੇਕਿਆ, ਪਰ ਮੱਥਾ ਕਿਹੜੇ ਸਟਾਈਲ 'ਚ ਟੇਕਿਆ, ਇਹ ਕਿੱਥੋਂ ਤੱਕ ਸਹੀ ਹੈ, ਇਹ ਤਾਂ ਹੁਣ ਤੁਸੀਂ ਸਾਨੂੰ ਖੁਦ ਦੱਸ ਦਿਓ। ਵੀਡੀਓ ਸਕਰੀਨ ਦੇ ਉੱਤੇ ਚੱਲ ਹੀ ਰਹੀ ਹੈ। ਤਾਂ ਲਗਾਤਾਰ ਅਸੀਂ ਦੇਖਦੇ ਹਾਂ ਕਿ ਅਨੇਕਾਂ ਵੀਡੀਓਜ਼ ਦਿਖਾਉਂਦੇ ਹਾਂ, ਤਾਂ ਇਹ ਵੀਡੀਓ ਥੋੜ੍ਹੀ ਜਿਹੀ ਹਟ ਕੇ ਆ ਗਈ ਭਾਈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਫਿਰ ਫੋਟੋ ਵੀ ਖਿਚਾਉਂਦੀ ਆ। ਇਹ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਤਾਂ ਫੋਟੋ ਤਾਂ ਜ਼ਰੂਰੀ ਆ। ਕੰਮ ਚਾਹੇ ਕੋਈ ਚੰਗਾ ਹੋਵੇ, ਚਾਹੇ ਕੰਮ ਹੋਵੇ ਮੰਦਾ, ਪਰ ਸੋਸ਼ਲ ਮੀਡੀਆ ਦੇ ਉੱਤੇ ਰੀਲ ਤੇ ਫੋਟੋ ਜ਼ਰੂਰ ਪਾਉਣੀ ਆ। ਚਾਹੇ ਬਾਅਦ ਦੇ ਵਿੱਚ ਲੋਕ ਉਸ ਨੂੰ ਚੰਗਾ ਕਹਿਣ, ਬੁਰਾ ਕਹਿਣ, ਇਹ ਬਾਅਦ ਦੀ ਗੱਲ ਹੁੰਦੀ ਆ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਇੰਨਾ ਕੁ ਜ਼ਮਾਨਾ ਹੋ ਗਿਆ ਕਿ ਕੁੜੀ ਸਪੈਸ਼ਲ ਇਹ ਜਨਾਨੀ ਜਦੋਂ ਉਹਨੂੰ ਮੱਥਾ ਟੇਕਣ ਆਉਂਦੀ ਆ ਨਾ, ਮੱਥਾ ਕਿਵੇਂ ਟੇਕਿਆ ਤੁਸੀਂ ਦੇਖ ਹੀ ਲਿਆ, ਦੱਸਣ ਦੀ ਜ਼ਰੂਰਤ ਹੀ ਨਹੀਂ। ਤਾਂ ਫਿਰ ਦੁਬਾਰਾ ਮਤਲਬ ਕਿ ਉਹ ਉੱਥੇ ਮਤਲਬ ਪੋਜ ਬਣਾ ਰਹੀ ਆ ਵੀ ਹਾਂ ਵੀ ਭਾਈ ਮੇਰੀ ਫੋਟੋ ਖਿੱਚ, ਛੇਤੀ ਛੇਤੀ ਮੇਰੀ ਰੀਲ ਬਣਾ, ਕੋਈ ਨਾਲ ਆਇਆ ਹੋਣਾ ਘਰ ਦਾ ਬੰਦਾ, ਉਹ ਫਿਰ ਇਹਦੀ ਫੋਟੋ ਖਿੱਚਦਾ। ਤਾਂ ਹੁਣ ਇਹ ਵੀਡੀਓ ਜਿਹੜੀ ਕਿ ਵਾਇਰਲ ਹੋ ਗਈ ਹੈ, ਤਾਂ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਨੇ ਵੀ ਭਾਈ ਹੁਣ ਜਨਾਨੀਆਂ ਨੂੰ ਕੀ ਕਹੀਏ, ਤਾਂ ਬਾਹਲੇ ਕੰਮ ਖਰਾਬ ਹੋ ਗਿਆ। ਇੱਥੇ ਤਾਂ ਆਪਾਂ ਕਹਿ ਸਕਦੇ ਵੀ ਸਿਰੇ ਹੀ ਲਾ ਗਈ ਇਹ ਤਾਂ ਜਨਾਨੀ। ਮੱਥਾ ਟੇਕਣਾ ਸੀ ਭਾਈ, ਬੰਦਿਆਂ ਵਾਂਗੂ ਮੱਥਾ ਟੇਕੋ ਜਿਵੇਂ ਦੁਨੀਆ ਟੇਕਦੀ ਆ। ਤੇਰਾ ਮੱਥਾ ਕੁਛ ਲੈਦਾ ਹੀ ਸੀ ਕਿ ਇਹਦੇ ਨਾਲ ਤੈਨੂੰ ਜ਼ਿਆਦਾ ਆਸ਼ੀਰਵਾਦ ਮਿਲ ਜਾਣਾ ਸੀ ਜਾਂ ਕੀ ਸੀ? ਹੁਣ ਕੀ ਕਹੀਏ ਇਸ ਵੀਡੀਓ ਬਾਰੇ, ਬਸ ਤੁਸੀਂ ਆਪਣਾ ਰਾਏ ਜ਼ਰੂਰ ਦੇ ਦਿਓ। Bureau report, Chankata news.